ਵਧਾਇਆ, ਗਾਹਾਂ ਨੂੰ ਰੱਬ ਸੁੱਖ ਰੱਖੇ, ਪਰਮਾਤਮਾ ਉਹ ਰੱਖੇ। ਸਾਰੀ ਵੈਰਾਈਟੀ ਮਿਲੂਗੀ, ਲਾ ਬਾਡੇ ਮਿਰਚ ਬਤਾਊਂ ਜੋ ਵੀ ਆ, ਟਮਾਟਰ ਵਗੈਰਾ।
ਬਿਲਕੁਲ ਹਾਂ, ਇਹਦੀ ਡਿਮਾਂਡ ਜ਼ਿਆਦਾ ਰਹਿੰਦੀ ਆ ਆਪਣੇ ਇੱਧਰ।
ਹਾਂ, ਬਾਕੀ ਕੈਮੀਕਲ ਫ੍ਰੀ ਸਬਜ਼ੀਆਂ ਉਹ ਵੀ ਉਪਲਬਧ ਹੋਣਗੀਆਂ।
ਠੀਕ।
ਨੇੜੇ ਗੁਰਦੁਆਰਾ ਸਾਹਿਬ, ਪਿੰਡ ਨੌਰਾ।
ਹਾਂ, ਤੇ ਨੰਬਰ ਬੋਲ ਦਿਓ, ਕਨੈਕਟ ਨੰਬਰ।
ਕੰਟੈਕਟ ਨੰਬਰ ਹੈਗਾ 9554524700, ਨਰਿੰਦਰ।
ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁੱਖ ਨੌਰਾ। ਕਿਵੇਂ ਹੋ ਸਾਰੇ? ਉਮੀਦ ਆ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ ਤੇ ਨਾਲੇ ਸਵਾਗਤ ਹੈ ਆਪਣੇ ਚੈਨਲ ਤੇ। ਪਹਿਲਾਂ ਜਿਹੜੇ ਵੀਰ ਚੈਨਲ ਤੇ ਨਏ ਆਏ ਨੇ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਤੇ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਖੇਤਾਂ ਦੇ ਵਿੱਚ ਤੇ ਆਪਣੇ ਚਾਚਾ ਜੀ ਨੂੰ ਵੀ ਮਿਲਾਉਂਦੇ ਹਾਂ ਆਪਾਂ, ਠੀਕ ਹੈ। ਤੇ ਉਹਨਾਂ ਤੋਂ ਆਪਾਂ ਪਨੀਰੀ ਬਾਰੇ ਜਾਣਕਾਰੀ ਲੈਂਦੇ ਹਾਂ, ਗੱਠਿਆਂ ਦੀ ਪਨੀਰੀ ਬਾਰੇ। ਤੇ ਦੋਸਤੋ, ਆਪਾਂ ਤੁਹਾਨੂੰ ਪੰਜਾਬ ਦੇ ਖੇਤ ਦਿਖਾਉਂਦੇ ਆ, ਪੰਜਾਬੀ ਕਲਚਰ ਦਿਖਾਉਂਦੇ ਆ ਕੁਝ ਕੁ, ਹਨਾ। ਜਿਹੜਾ ਆਪਣਾ ਪੰਜਾਬੀ ਕਲਚਰ ਹੈ, ਜਿਵੇਂ ਪਾਥੀਆਂ ਹੋ ਗਈਆਂ, ਸਰ੍ਹੋਂ ਹੋ ਗਈਆਂ, ਹਨਾ, ਤਾਂ ਗੰਨਾ ਹੋ ਗਿਆ, ਉਹ ਚੀਜ਼ਾਂ ਆਪਾਂ ਤੁਹਾਡੇ ਰੂਬਰੂ ਕਰਾਉਂਦੇ ਆ। ਆਜੋ, ਬਣੇ ਰਹੋ। ਤੇ ਹਲੇ ਵੀ ਦੋਸਤੋ, ਪਹਿਲਾਂ ਤਾਂ ਇਹ ਪਾਥੀਆਂ ਦੇਖ ਲਓ ਨਾ, ਆਹ ਹੁੰਦੀਆਂ ਨੇ ਪਾਥੀਆਂ ਪਿੰਡਾਂ ਵਾਲੀਆਂ। ਤੇ ਫਸਲਾਂ ਦੇਖ ਲਓ, ਖੇਤ ਦੇਖ ਲਓ ਕਿੰਨੇ ਘੈਂਟ ਹਨ ਇੱਧਰ ਨਜ਼ਰ ਆ ਰਹੇ ਨੇ। ਤੇ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਦੇਖ ਲਓ ਆਪਣੇ, ਠੀਕ ਹੈ। ਤੇ ਕਣਕ ਵੀ ਆਪਣੇ ਵਧੀਆ ਖੜੀ ਹੈ ਜੀ, ਪਾਣੀ ਲੱਗਿਆ ਪਿਆ ਜੀ। ਤੇ ਆਓ ਆਪਾਂ ਨੇ ਚਾਚਾ ਜੀ ਨਾਲ ਗੱਲ ਕਰਦੇ ਹਾਂ। ਤੇ ਆਹ ਦੇਖੋ ਆਪਣੇ ਚਾਚਾ ਜੀ ਦੀ ਇੱਧਰ ਪਨੀਰੀ ਬੀਜੀ ਹੋਈ ਹੈ ਜੀ ਗੱਠਿਆਂ ਦੀ। ਤੇ ਹਾਂਜੀ ਚਾਚਾ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਦੋਸਤੋ।
ਤੇ ਆਪਾਂ ਕਿਹੜੀ ਪਨੀਰੀ ਬੀਜੀ ਹੋਈ ਹੈ ਹੁਣ ਗੱਠਿਆਂ ਦੀ? ਇਹ
ਇਹ ਪਿਆਜ਼ ਦੀ ਪਨੀਰੀ ਹੈ ਜੀ।
ਪਿਆਜ਼ ਤੇ ਹੈਗੀ ਆ, ਚਾਚਾ ਕਿਹੜਾ ਵੀ ਹੈ?
ਇਹ ਬੀ ਵੈਸੇ ਤਾਂ ਉੱਦਾਂ ਤਾਂ ਆਪਣਾ ਹੀ ਹੈ ਜੀ, ਘਰ ਦਾ ਵੀ ਹੈ। ਵੈਸੇ ਕਿਸੇ ਦੋਸਤ ਮਿੱਤਰ ਤੋਂ ਲੈ ਕੇ ਆਂਦਾ ਸੀ, ਕੁਛ ਤਾਂ ਘਰ ਦਾ ਵੀ ਹੈ, ਕੁਛ ਥੋੜੇ ਬਾਹਰੋਂ ਲਿਆ ਕੇ ਟਰਾਇਲ ਵੀ ਕਰਿਆ।
ਅੱਛਾ ਅੱਛਾ।
ਇਹ 4 ਸਾਲ ਹੋ ਗਏ ਇਹੀ ਟਰਾਇਲ ਕਰਦਿਆਂ ਨੂੰ ਵੀ ਕਿਹੜਾ ਵੀ ਚੰਗਾ ਕਿਹੜਾ ਮੰਦਾ ਹੈ। ਤੇ ਉਹਦੇ ਵਿੱਚ ਵੈਸੇ ਵਧੀਆ ਰਿਹਾ ਪਰਫਾਰਮੈਂਸ, ਕੁਛ ਵੀ ਦੀ ਬਹੁਤ ਵਧੀਆ, ਪਿਛਲੇ ਸਾਲ ਡਿਮਾਂਡ ਬਹੁਤ ਵਧੀਆ ਰਹੀ ਆ।
ਫਾਰਮੈਸ ਵਧੀਆ ਜੀ। ਜਦੋਂ ਪਹਿਲੇ ਸਾਲ ਤੁਸੀਂ ਬੀਜਿਆ ਨਾ, ਉਸ ਟਾਈਮ ਵਧੀਆ ਨਹੀਂ ਹੋਇਆ ਸੀ ਨਾ ਉਸ ਟਾਈਮ?
ਨਹੀਂ, ਪਹਿਲੇ ਸਾਲ ਤੋਂ ਹੀ ਤਕਰੀਬਨ ਬੀ ਨਹੀਂ ਕੋਈ ਮਾੜਾ ਨਿਕਲਿਆ, ਜਾਣੀ ਇੱਕ ਥੋੜੀ ਜਿਹੀ ਪੁਆਇੰਟ ਦੁਕਾਨਦਾਰ ਨੇ ਥੋੜਾ ਗਲਤ ਵੀ ਦੇਤਾ ਸੀ, ਤੇ ਉਦਾਂ ਉਹਦਾ ਰਿਜ਼ਲਟ ਤਾਂ ਵੈਸੇ ਚੰਗਾ ਸੀ, ਉਹਦੇ 'ਚ ਕੁਛ ਪਰਸੈਂਟ ਨਸਾਰੂ ਵੀ ਨਿਕਲਦਾ ਰਿਹਾ ਪਿਛਲੇ ਸਾਲ ਹੀ।
ਅੱਛਾ, ਗੱਲ ਗਲਤ ਵੀ ਦੇਤਾ ਨਿਕਲਦਾ ਰਿਹਾ। ਆ ਮੇਰੇ ਵਾਲਾ ਮੈਂ ਲਿਆਂਦਾ ਜਿਹੜਾ ਵੀ ਉਹ ਵੀ ਖਰਾਬ ਹੋਇਆ ਨਹੀਂ ਹੈਗਾ ਚੰਗੀ ਤਰ੍ਹਾਂ।
ਤੇ
ਤੇ ਆਪਣੀ ਪਨੀਰੀ ਨੂੰ ਕਿੰਨਾ ਟਾਈਮ ਹੋ ਗਿਆ ਬੀਜੀ ਨੂੰ?
ਇਹ ਪਨੀਰੀ ਨੂੰ ਆਪਣੀ ਨੂੰ 50 ਦਿਨਾਂ ਦੀ ਪੂਰੀ ਹੋ ਗਈ ਜੀ ਤਕਰੀਬਨ ਤਕਰੀਬਨ। ਹੁਣ ਇਹ ਪੱਟਣ ਦੇ ਲਾਉਣ ਦੇ ਪੂਰੇ ਉਹਦੇ ਚ ਆ, ਬੱਤ ਦੇ ਵਿੱਚ ਹੈ।
ਹਾਂ,
ਤੇ ਹੁਣ ਬਸ ਇੱਕ ਦੋ ਦਿਨਾਂ ਚ ਕੰਮ ਵੀ ਚੱਲ ਪੈਣਾ ਪਟਾਈ ਦਾ।
ਆ ਦੇਖ ਸਕਦੇ ਹੋ ਦੋਸਤੋ ਕਿੰਨੀ ਵਧੀਆ ਖੜੀ ਹੈ। ਤੇ ਕਿਹੜਾ ਕਿਹੜਾ ਮਤਲਬ ਆਪਾਂ ਇੱਕ ਵਿੱਚ ਕਹਿੰਦੇ ਨੇ ਲਾਲ ਪਿਆਜ਼, ਕਾਲਾ ਪਿਆਜ਼, ਕਿਹੜਾ ਪਿਆਜ਼ ਬੀਜਿਆ ਹੋਇਆ?
ਇਹਦੇ ਵਿੱਚ ਇੱਕ ਤਾਂਬੇ ਰੰਗਾ ਬੋਲਦੇ ਨੇ ਉਹਨੂੰ ਆਪਣੀ ਭਾਸ਼ਾ 'ਚ, ਤਾਂਬੇ ਰੰਗਾ ਫਿੱਕਾ ਪਿਆਜ਼, ਫਿੱਕਾ ਲਾਲ ਪਿਆਜ਼ ਹੁੰਦਾ, ਇੱਕ ਗੂੜਾ ਲਾਲ ਪਿਆਜ਼ ਹੁੰਦਾ।
ਠੀਕ ਹੈ।
ਆਪਣੇ ਕੋਲੇ ਦੋ ਦੋ ਤਿੰਨ ਤਿੰਨ ਵੈਰਾਈਟੀਆਂ ਨੇ ਅਵੇਲੇਬਲ ਨੇ, ਪੂਰੀ ਵਧੀਆ ਫੁੱਲ ਟੌਪ ਦਾ।
ਅੱਛਾ ਜੀ, ਠੀਕ ਹੈ।
ਆਪ ਖੁਦ ਕਿਸਾਨ ਮਤਲਬ ਜਿਵੇਂ ਖੁਦ ਆਪ ਟਰਾਇਲ ਕਰਕੇ ਫੇਰ ਫੇਰ ਖੇਤ ਦੇ ਵਿੱਚ ਪਨੀਰੀ ਆਈ ਆ, ਉਦਾਂ ਨਹੀਂ।
ਟਰਾਇਲ ਕਰਕੇ ਫੇਰ ਠੀਕ ਹੈ। ਤੇ ਰੰਗ ਦਾ ਵੀ ਫਰਕ ਆ ਨਾ, ਜਿਵੇਂ ਆਹ ਕਾਲਾ ਥੋੜਾ ਜਿਹਾ।
ਇਹ ਹਾਲੇ ਪਾਣੀ ਨਹੀਂ ਆਇਆ ਨਾ, ਉਹਦੇ ਕਾਰਨ ਥੋੜਾ ਜਿਹਾ ਇੱਕ ਕੁਛ ਇਹ 10 ਦਿਨਾਂ ਦਾ ਫਰਕ ਵੀ ਆ ਇਹਦਾ ਪਨੀਰੀ ਦਾ।
ਹਾਂ, 10 ਦਿਨ ਲੇਟ। ਪਨੀਰੀ ਆਪਣੀ ਸੇਮ ਹੀ ਆ ਚਾਚਾ ਇਹ?
ਇਹ ਹਾਂ, ਇਹ ਪੁੱਤ ਆਹ ਜਿਹੜੀ ਵੈਰਾਈਟੀ ਆ, ਇਹ ਹੋਰ ਵੈਰਾਈਟੀ ਆ, ਠੀਕ ਹੈ।
ਅੱਛਾ,
ਇਹਨੂੰ ਪੰਜਾਬ ਨਰੋਆ ਵੀ ਕਹਿ ਦਿੰਦੇ ਨੇ ਵਿੱਚ, ਠੀਕ ਹੈ। ਉਦਾਂ ਇਹ ਵੈਰਾਈਟੀ ਆਪਣਾ ਘਰ ਦਾ ਵੀ ਆ ਤੇ ਇਹ ਟਰਾਇਲ ਵਾਸਤੇ ਆਈ ਹੋਈ ਆਪਣੇ ਕੋਲੇ ਨਵੀਂ।
ਠੀਕ ਹੈ।
ਇਹ ਹਾਲੇ ਕੱਖ ਰਹਿੰਦੇ ਨੇ ਵਿੱਚੋਂ ਥੋੜੇ।
ਘਰ ਦੇ ਵੀ ਦਾ ਮਤਲਬ ਕਿਵੇਂ?
ਉਹ ਆਪ ਤਿਆਰ ਕਰਿਆ ਪਿਆ ਹੁੰਦਾ, ਜਿਵੇਂ ਕਹਿੰਦੇ ਆ, ਹਾਂ ਉਹਦਾ ਹਾਂ।
ਆਪ ਆਪ ਸੈੱਟ ਉਹ ਕਰਕੇ। ਠੀਕ ਹੈ। ਇਹ ਉੱਪਰ ਉੱਪਰ ਲੱਗਦਾ ਜਿਹੜਾ ਮਤਲਬ ਇਹਦਾ ਬੀਜ ਤਿਆਰ ਹੁੰਦਾ।
ਤੇ ਹਾਂ, ਇਹਦਾ ਫੁੱਲ ਫੁੱਲ ਬਣਦਾ ਉੱਪਰ।
ਅੱਛਾ, ਤੇ ਉਹਦੇ ਵਿੱਚ ਉਹ ਹੂੰ।
ਤੇ ਉਹ ਪਿਆਜ਼ ਲਾਉਣਾ ਪੈਂਦਾ ਤੇ ਉਹ ਉਹਨੂੰ ਕਹਿੰਦੇ ਨੇ ਘਰ ਦਾ। ਇਹ ਆਪਣੇ ਇੱਧਰ,
ਚੱਲ।
ਇਹ ਆਪਣੇ ਸਰਦੂਲਗੜ੍ਹ ਸਾਈਡ ਵਧੀਆ ਪਿਆਜ਼ਾਂ ਦਾ ਗੜ੍ਹ ਮੰਨਿਆ ਜਾਂਦਾ।
ਅੱਛਾ,
ਇਹ ਬੀ ਉੱਥੋਂ ਲਿਆਂਦਾ ਹੋਇਆ, ਮਤਲਬ ਉੱਧਰ, ਹਾਂ, ਉੱਧਰ ਦੀਆਂ ਵੈਰਾਈਟੀਆਂ ਨੇ, ਉਹ ਆਪ ਕਰਦੇ ਨੇ ਤਿਆਰ।
ਲੋਕ ਆਪ ਉਹ ਕਰਦੇ ਨੇ।
ਬਹੁਤ ਪਨੀਰੀ ਉੱਥੇ ਕਿੱਲਿਆਂ ਦੀਆਂ ਕਿੱਲੀਆਂ ਪਨੀਰੀਆਂ ਬੀਜੀਆਂ ਜਾਂਦੀਆਂ ਨੇ, ਵਧੀਆ ਰਿਜ਼ਲਟ ਨੇ, ਮਤਲਬ ਉਹ ਨੇ ਸੈਟਿੰਗ ਚ ਕੰਮ।
ਆਹ ਆਪਣਾ ਕੀ ਬੀਜਿਆ ਹੈ ਇੱਧਰ?
ਇਹ ਜਮੀ ਬੀਜੀ ਹੋਈ ਆ ਤੇ ਉਧਰ ਉਹ ਗੰਨਾ ਆ ਗਿਆ ਥੋੜਾ ਜਿਹਾ ਆਰਗੈਨਿਕ।
ਗੰਨਾ, ਆਰਗੈਨਿਕ ਗੰਨਾ ਵੀ ਬੀਜਿਆ ਹੋਇਆ ਚਾਚਾ ਜੀ ਦਾ।
ਆਪਾਂ ਅਗਲੀ ਵਾਰ ਤੋਂ ਕੈਮੀਕਲ ਫ੍ਰੀ ਖੇਤੀ ਕਰਨੀ ਆ ਸਬਜ਼ੀ ਦੀ।
ਅੱਛਾ,
ਉਹਦੇ ਵਿੱਚ ਆਪਾਂ ਬਿਨਾਂ ਵਿਦਆਊਟ ਰੇਹ ਸਪਰੇਅ ਤੋਂ ਆਪਾਂ ਘਰ ਦੀਆਂ ਚੀਜ਼ਾਂ ਨਾਲ ਸਬਜ਼ੀ ਦਾ ਮਤਲਬ
ਉਹ ਉਪਯੋਗ ਕਰਿਆ ਕਰਨਾ।
ਹਾਂ ਉੱਗਾ। ਹਾਂ,
ਤੇ ਇੱਧਰ ਆਪਣੇ ਲਸਣ ਆ ਗਿਆ ਨਾ, ਇਹਦੇ ਨਾਲ ਤਾਂ ਮਿੱਟੀ ਲਾਈ ਦੀ ਆ।
ਇਹ ਲਸਣ ਹੈ। ਇਹ ਹਲੇ ਜਿਵੇਂ ਕਹਿੰਦੇ ਤਿਆਰ ਕਰ ਰਿਹਾ ਹੈ, ਥੋੜਾ ਲੇਟ ਹੋ ਗਿਆ।
ਲੇਟ ਹੋ ਗਏ।
ਇੱਧਰ ਪਨੀਰੀ ਕਾਰਨ ਥੋੜਾ ਜਿਹਾ ਕੰਮ ਉਹ ਹੋਇਆ ਰਿਹਾ।
ਮਤਲਬ ਕਿੰਨੀਆਂ ਕਿਆਰੀਆਂ
ਕਿਆਰੀਆਂ ਤਾਂ ਬਥੇਰੀਆਂ ਨੇ।
ਤੇ ਕੀ ਹਿਸਾਬ ਕਿਤਾਬ ਨਾਲ ਵਿਕਦੀ ਆ ਚਾਚਾ ਇਹ? ਮਤਲਬ ਹੁਣ ਜਿਵੇਂ ਤੁਸੀਂ ਵੇਚਣੀ ਆ।
ਇਹ ਆਪਾਂ ਯਾਰ ਹੱਥ ਦੇ ਹਿਸਾਬ ਨਾਲ ਵੇਚਦੇ ਹਾਂ, ਜਿੱਦਾਂ ਉੱਦਾਂ ਆਮ ਲੋਕ ਵੀ ਉਹ ਕਰਦੇ ਨੇ, ਸੇਲ ਕਰਦੇ ਨੇ।
ਅੱਛਾ,
ਤੇ ਉਹਦੇ ਵਿੱਚ ਆ ਜਾਂਦਾ ਜਿਵੇਂ ਆਪਣਾ 150 ਰੁਪਏ ਹੱਥ ਆ ਜਾਂਦਾ, 50 ਰੁਪਏ ਹੱਥ, 100 ਰੁਪਏ ਉਹ ਸਿਸਟਮ ਦੇ ਨਾਲ ਜੋ ਵੀ ਆ।
50 ਰੁਪਈਆ ਓਕਣ ਵੀ ਵੇਚਣੀ।
ਹਾਂ, ਬਾਕੀ ਆਪਣੀ ਬੀਜ ਦੀ ਫੁੱਲ ਗਾਰੰਟੀ ਹੈ, ਇਹ ਨਹੀਂ ਗੱਲ ਹੈਗੀ ਵੀ ਨਹੀਂ ਕੋਈ ਨਸਾਰੂ ਵਾਲੀ ਜਾਂ ਕਿਵੇਂ।
ਠੀਕ।
ਉਹ ਆਪਾਂ ਖੁਦ ਆਪ ਪਹਿਲਾਂ ਟਰਾਇਲ ਕਰਦੇ ਹਾਂ। ਹੁਣ ਪਹਿਲਾਂ ਪਨੀਰੀ ਪਿਛਲੇ ਸਾਲ ਵੀ ਮੈਨੂੰ 4 ਸਾਲ ਕੰਮ ਹੋ ਗਏ ਕਰਦੇ ਨੂੰ ਇਹ ਪਨੀਰੀ ਦੇ ਵਿੱਚ।
ਅੱਛਾ,
ਪਹਿਲਾਂ ਮੈਂ ਸਬਜ਼ੀਆਂ ਸੁਬਜ਼ੀਆਂ ਦੇਖਿਆ ਹੀ ਹੋਣਾ, ਖੀਰਾ ਖੂਰਾ ਘੀਆ ਘੂਆ ਵਗੈਰਾ ਲਾਉਂਦੇ ਆ।
ਠੀਕ।
ਤੇ ਹੁਣ ਐਤਕੀ ਥੋੜਾ ਜਿਹਾ ਕੰਮ ਪਨੀਰੀਆਂ ਕੰਨੀ ਨੂੰ ਵਧਾਇਆ। ਗਾਹਾਂ ਨੂੰ ਰੱਬ ਸੁੱਖ ਰੱਖੇ, ਪਰਮਾਤਮਾ ਉਹ ਰੱਖੇ, ਸਾਰੀ ਵੈਰਾਈਟੀ ਮਿਲੂਗੀ, ਲਾਭ ਵਾਢੇ ਮਿਰਚ ਬਤਾਊਂ ਜੋ ਵੀ ਆ, ਟਮਾਟਰ ਵਗੈਰਾ।
ਬਿਲਕੁਲ, ਇਹਦੀ ਡਿਮਾਂਡ ਜ਼ਿਆਦਾ ਰਹਿੰਦੀ ਆ ਆਪਣੇ ਇੱਧਰ।
ਹਾਂ, ਬਾਕੀ ਕੈਮੀਕਲ ਫ੍ਰੀ ਸਬਜ਼ੀਆਂ ਉਹ ਵੀ ਉਪਲਬਧ ਹੋਣਗੀਆਂ।
ਠੀਕ।
ਨੇੜੇ ਗੁਰਦੁਆਰਾ ਸਾਹਿਬ, ਪਿੰਡ ਨੌਰਾ।
ਹਾਂ, ਤੇ ਨੰਬਰ ਬੋਲ ਦਿਓ, ਕੰਟੈਕਟ ਨੰਬਰ।
ਕੰਟੈਕਟ ਨੰਬਰ ਹੈਗਾ 9555424700, ਨਰਿੰਦਰ ਨਾਮ ਹੈ।
ਠੀਕ। ਨਰਿੰਦਰ। ਨਰਿੰਦਰ ਨੌਰਾ ਜੀ।
ਹਾਂਜੀ।
ਤੇ ਤਾਂ ਦੋਸਤੋ, ਤੁਸੀਂ ਜ਼ਰੂਰ ਕਨੈਕਟ ਕਰ ਸਕਦੇ ਹੋ ਜੇਕਰ ਤੁਸੀਂ ਪਨੀਰੀ ਲੈਣੀ ਹੈ, ਜਿਹੜੇ ਵੀ ਆਪਣੇ ਲਾਗੇ ਦੇ ਹਨਾ ਵਲੌਗ ਦੇਖ ਰਹੇ ਨੇ। ਤਾਂ ਪਨੀਰੀ ਬਹੁਤ ਸੋਹਣੀ ਖੜੀ ਹੈ ਜੀ, ਤੇ ਬੀਆਂ ਬਾਰੇ ਵੀ ਦੱਸ ਦਿੱਤਾ ਚਾਚਾ ਜੀ ਨੇ ਤੁਹਾਨੂੰ। ਤਾਂ ਦੋਸਤੋ, ਇੱਧਰ ਤੁਸੀਂ ਦੇਖ ਸਕਦੇ ਹੋ ਸਲਗਮ, ਜਿਹੜੇ ਆਪਣੇ ਪੰਜਾਬੀ ਬਹੁਤ ਖਾਂਦੇ ਨੇ ਨਾ। ਤੇ ਇੱਧਰ ਫਲੀਆਂ ਵੀ ਲਾਈਆਂ ਹੋਈਆਂ ਨੇ ਚਾਚੇ ਨੇ, ਤੇ ਧਨੀਆ, ਮੇਥੇ, ਮੇਥਿਆਂ ਵਾਲੀਆਂ ਰੋਟੀਆਂ ਖਾਂਦੇ ਆ, ਪਾਲਕ, ਇਹ ਹੁੰਦੀਆਂ ਨੇ ਇਹ ਚੀਜ਼ਾਂ, ਸਾਗ ਹਨਾ। ਆਪਾਂ ਸਾਰੇ ਹੱਸਦੇ ਹੁੰਦੇ ਆ ਕਿ ਇਹ ਮਿਰਚਾਂ ਲਾਈਆਂ ਹੋਈਆਂ ਨੇ ਇੱਧਰ ਚਾਚਾ ਜੀ ਨੇ, ਤੇ ਕੈਮੀਕਲ ਫ੍ਰੀ ਗੋਭੀ ਲਾਈ ਹੋਈ ਹੈ ਹਨਾ, ਬਿਨਾਂ ਕੈਮੀਕਲ ਦੀਆਂ ਸਪਰੇਹਾਂ ਕਰੇ। ਤੇ ਅੱਜ ਇਹਨਾਂ ਨੂੰ ਪਾਣੀ ਦੇ ਰਹੇ ਹਾਂ। ਤੇ ਦੇਖ ਸਕਦੇ ਹੋ ਤੁਸੀਂ, ਇਹ ਆ ਪੰਜਾਬ ਦੇ ਖੇਤਾਂ ਦਾ ਨਜ਼ਾਰਾ ਹਨਾ, ਪੰਜਾਬ ਦੇ ਵਿੱਚ ਰਹਿਣ ਦਾ। ਤੇ ਆਹ ਚੀਜ਼ਾਂ ਆਪਾਂ ਲਾਉਂਦੇ ਹੁੰਦੇ, ਤੇ ਇਹ ਚੀਜ਼ਾਂ ਹਨਾ ਹੁਣ ਵੀ ਲਾਉਂਦੇ ਹਾਂ ਆਪਾਂ। ਮੇਥੀ ਬੀਜੀ ਹੋਈ ਹੈ ਜੀ ਇੱਧਰ, ਮੇਥੀ ਦਾ ਆਪਾਂ ਉਹ ਕਰਦੇ ਹੁੰਦੇ ਹਾਂ, ਮੇਥੀ ਇਹਨੂੰ ਸੁਕਾ ਕੇ ਆਪਾਂ ਰੋਟੀਆਂ ਦੇ ਭੁੱਕਣ ਨੂੰ, ਮਿਰਚ ਹਨਾ, ਨੂਣ ਵਾਲੀਆਂ ਰੋਟੀਆਂ ਲਾਉਂਦੇ ਹਾਂ ਜਦ ਆਪਾਂ, ਉਹ ਚੀਜ਼ ਦੇ ਵਾਸਤੇ ਕਰਦੇ ਹਾਂ। ਇਹ ਚੀਜ਼ ਹੁੰਦੀ ਆ ਮੇਥੀ। ਤਾਂ ਇੱਧਰ ਪਿਆਜ਼ ਚਾਚਾ ਜੀ ਦਾ ਪਹਿਲਾਂ ਵੀ ਲਾਇਆ ਹੋਇਆ, ਤੇ ਇੱਧਰ ਲਗਾ ਵੀ ਰਹੇ ਨੇ ਹਲੀ ਨਾਲ ਖੁੱਡ ਕੱਢ ਕੇ। ਇਸ ਤਰ੍ਹਾਂ ਚਾਚਾ ਜੀ ਲਾ ਰਹੇ ਨੇ। ਇੱਦਾਂ ਚਾਚਾ ਪਿਆਜ਼ ਮੋਟਾ ਹੁੰਦਾ ਹੈ।
ਇਸ ਹਿਸਾਬ ਨਾਲ ਇਹ ਵੀ ਮੇਰੀ ਤਕਨੀਕ ਕਈ ਸਾਲ ਪੁਰਾਣੀ ਆ।
ਅੱਛਾ।
ਲਾਉਣਾ ਨਾਲੇ ਤਾਂ ਘੱਟ ਲੱਗਦਾ ਇਹ।
ਅੱਛਾ।
ਨਾਲੇ ਉਦਾਂ ਪਿਆਜ਼ ਦੀ ਜਿਹੜੀ ਗਰੋਥ ਹੈ, ਉਹ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ।
ਗਰੋਥ ਜ਼ਿਆਦਾ ਹੁੰਦੀ ਹੈ। ਠੀਕ ਹੈ। ਇਸ ਤਰ੍ਹਾਂ ਚਾਚਾ ਜੀ ਦੇ ਦੱਸਣ ਦੇ ਮੁਤਾਬਿਕ ਇਹਦੀ ਗਰੋਥ ਜ਼ਿਆਦਾ ਹੁੰਦੀ ਹੈ ਇਸ ਤਰੀਕੇ ਨਾਲ ਲਾਉਣ ਨਾਲ। ਦੇਖ ਲਓ ਜੀ ਪੰਜਾਬ ਦੇ ਖੇਤ ਤੁਸੀਂ, ਪਾਣੀ ਚੱਲ ਰਿਹਾ ਹੈ, ਕਹਿੰਦੇ ਮੋਟਰ ਚੱਲ ਰਹੀ ਹੈ, ਬੰਬੀ ਵੀ ਕਹਿ ਦਿੰਦੇ ਆ ਆਪਾਂ ਨਾ। ਅੱਗੇ ਕਹਿੰਦੇ ਹੈ ਚਾਚਾ ਬੰਬੀ ਕਹਿੰਦੇ ਤੇ ਬੰਬੀ ਚੱਲਦੀ ਹੈ, ਬੰਬੇ ਵਾਲੀ ਮੋਟਰ।
ਆਪਣੇ ਤਾਂ ਮੋਟਰ ਚੱਲਦੀ ਹੈ, ਬੰਬੀਆਂ ਤਾਂ ਉੱਧਰ ਚੱਲਦੀਆਂ ਨੇ।
ਕਿੱਧਰ?
ਬੰਬੇ ਵਾਲੀ ਥਾਂ।
ਬੰਬੇ ਵਾਲੇ ਥਾਂ।
ਜਿੱਧਰ ਛੋਟੀਆਂ ਮੋਟਰਾਂ ਹੁੰਦੀਆਂ ਨੇ ਕਹਿੰਦੇ ਉੱਧਰ।
ਹਾਂ, ਉਹਨਾਂ ਨੂੰ ਜਿੱਧਰ ਥੋੜੀਆਂ ਮੋਟਰਾਂ ਹੁੰਦੀਆਂ ਨੇ ਦੋਸਤੋ, ਉੱਧਰ ਕਹਿੰਦੇ ਨੇ ਬੰਬੀਆਂ। ਤੇ ਉੱਧਰ ਆਪਣੇ ਪਿੰਡ ਦੇ ਮੰਦਰ ਆ ਗਏ। ਸੋ ਦੋਸਤੋ, ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਲੱਗਿਆ? ਉਮੀਦ ਹੈ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਣਾ। ਜੇਕਰ ਵਧੀਆ ਲੱਗਿਆ ਹੋਵੇ ਤਾਂ ਵਲੌਗ ਸ਼ੇਅਰ ਜ਼ਰੂਰ ਕਰ ਦਿਓ। ਤਾਂ ਇਦਾਂ ਹੀ ਤੁਹਾਡੇ ਵਾਸਤੇ ਵਲੌਗ ਬਣਾਉਂਦਾ ਰਹੂੰਗਾ, ਜਾਣਕਾਰੀ ਭਰਪੂਰ ਵਲੌਗ ਲੈ ਕੇ ਆਉਂਦਾ ਰਹੂੰਗਾ। ਤਾਂ ਘੁੰਮਣ ਫਿਰਨ ਦਾ ਹੋਰ ਸਬੱਬ ਬਣਿਆ, ਟਰੈਵਲ ਕਰਨ ਦਾ, ਤਾਂ ਅੱਗੇ ਵਲੌਗ ਪਾਵਾਂਗੇ। ਤਾਂ ਜ਼ਰੂਰ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਨਏ ਆਏ ਨੇ। ਜੇਕਰ ਤੁਸੀਂ ਇੰਸਟਾਗ੍ਰਾਮ ਤੇ ਫੋਲੋ ਕਰਨਾ ਚਾਹੁੰਦੇ ਹੋ ਤਾਂ ਨੀਚੇ ਡਿਸਕ੍ਰਿਪਸ਼ਨ 'ਚ ਆਈਡੀ ਪਈ ਹੈ, ਤਾਂ ਤੁਸੀਂ ਉੱਥੇ ਜਾ ਕੇ ਫੋਲੋ ਕਰ ਸਕਦੇ ਹੋ। ਆਈਡੀ ਦਾ ਲਿੰਕ ਪਿਆ ਜੀ, ਤਾਂ ਫੋਲੋ ਜ਼ਰੂਰ ਕਰ ਸਕਦੇ ਹੋ। ਫੇਸਬੁੱਕ ਤੇ ਵੀ ਮੈਨੂੰ ਫੋਲੋ ਕਰ ਸਕਦੇ ਹੋ, ਸੁੱਖ ਨੌਰਾ ਨਾਂ ਤੋਂ ਆਪਣਾ ਫੇਸਬੁੱਕ ਪੇਜ ਚੱਲਦਾ ਜੀ। ਤੇ ਸੁਖਚੈਨ ਨੌਰਾ ਮਾਰ ਕੇ ਤੁਸੀਂ ਸਰਚ ਕਰ ਸਕਦੇ ਹੋ, ਤਾਂ ਤੁਹਾਡੇ ਅੱਗੇ ਆਪਣਾ ਪੇਜ ਖੁੱਲ੍ਹ ਜੂਗਾ। ਤੇ SukhYoutuber ਤੋਂ ਵੀ ਆਪਣਾ ਇੱਕ ਪੇਜ ਚੱਲ ਰਿਹਾ ਹੈ ਜੀ, ਉਹਨੂੰ ਵੀ ਫੋਲੋ ਕਰ ਸਕਦੇ ਹੋ ਤੁਸੀਂ, ਨਵਾਂ ਨਵਾਂ ਆਪਾਂ ਸਟਾਰਟ ਕਰਿਆ। ਤਾਂ SukhYoutuber ਵੀ ਇੰਸਟਾਗ੍ਰਾਮ ਤੇ ਸਰਚ ਮਾਰ ਸਕਦੇ ਹੋ ਤੁਸੀਂ, ਸਾਰੇ ਕਿਤੇ ਆਪਣਾ ਇੱਕੋ ਨੇਮ ਚੱਲਦਾ ਜੀ, ਠੀਕ ਹੈ। ਤਾਂ ਜ਼ਰੂਰ ਫੋਲੋ ਕਰ ਸਕਦੇ ਹੋ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਨੈਕਸਟ ਵਲੋਗ ਦੇ ਨਾਲ।